ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਸਾਰਿਆਂ ਨੂੰ ਖੁਸ਼ੀਆਂ ਦੇਵੇ ਪ੍ਰਮਾਤਮਾ, ਹੱਸਦਿਆਂ ਦੇ ਚਿਹਰੇ ਦਿਖਾਵੇ, ਸਾਰਿਆਂ ਦੇ ਮਨ ਦੀਆਂ ਮੁਰਾਦਾਂ ਪੂਰੀਆਂ ਕਰੇ ਸੱਚੇ ਪਾਤਸ਼ਾਹ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ, ਆਸ ਕਰਦੀ ਹਾਂ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੀ ਜਿਹੀ ਬਾਤ ਦਾ। ਇੱਕ ਪਿੰਡ ਦੇ ਵਿੱਚ ਸੁਨਿਆਰ ਤੇ ਜੱਟ ਦੀ ਬਹੁਤ ਪੱਕੀ ਦੋਸਤੀ ਸੀ। ਤਾਂ ਹੁਣ ਜਿਹੜਾ ਸੁਨਿਆਰ ਸੀ, ਉਹ ਤਾਂ ਘਰੋਂ ਚੰਗਾ ਕੰਮ ਸੀ ਉਹਦਾ ਤਾਂ। ਜੱਟਾਂ ਦੇ ਆਪਾਂ ਨੂੰ ਪਤਾ ਹੀ ਆ ਵੀ ਹਾੜੀ ਸਾਉਣੀ ਤੇ ਕੰਮ ਟਿਕਿਆ ਹੁੰਦਾ, ਉਹ ਵੀ ਹੋ ਜੇ ਹੋ ਜੇ ਰੱਬ ਦੀ ਕਰੋਪੀ ਹੋ ਜੇ, ਉਦੋਂ ਵੀ ਪੰਗਾ ਪੈਂਦਾ, ਫਿਰ ਰੱਬ ਵੀ ਜੱਟਾਂ ਦਾ ਬੈਰੀ ਹੁੰਦਾ। ਉਹ ਭਾਈ ਠੀਕ ਜਿਹਾ ਹੀ ਕੰਮ ਸੀ ਉਹਦਾ। ਜਿਹੜਾ ਉਹ ਸੁਨਿਆਰ ਸੀ ਨਾ, ਉਹਨੂੰ ਟਿੱਚਰ ਕਰਨ ਦੀ ਆਦਤ ਸੀ। ਉਹ ਆਉਂਦਾ ਜਾਂਦਾ, ਜਿੱਥੇ ਵੀ ਮਿਲਦਾ, ਉਹਨੇ ਉਹਨੂੰ ਟਿੱਚਰ ਬਿਨਾਂ ਗੱਲ ਨਹੀਂ ਸੀ ਕਰਦਾ ਜੱਟ ਨੂੰ। ਤੇ ਜੱਟ ਨੇ ਉਹਨੂੰ ਬਹੁਤ ਕਹਿਣਾ ਵੀ ਤੇਰੇ ਤੂੰ ਤਾਂ ਖੁਸ਼ੀਆਂ 'ਚ ਰਹਿਣਾ, ਮੇਰਾ ਮੂਡ ਕਦੇ ਕਿਵੇਂ ਹੁੰਦਾ, ਕਦੇ ਕਿਵੇਂ, ਅਸੀਂ ਤਾਂ ਉਤਰਾਅ ਚੜ੍ਹਾਅ ਦੇਖਦੇ ਹਾਂ ਰੋਜ਼, ਵੀ ਤੂੰ ਮੌਕਾ ਨਹੀਂ ਦੇਖਦਾ, ਵੇਲਾ ਕੁਵੇਲਾ ਨਹੀਂ ਦੇਖਦਾ, ਵੀ ਸੋਚ ਕੇ ਟਿੱਚਰ ਕਰਿਆ ਕਰ। ਭਾਈ ਉਹਨੂੰ ਕੋਈ ਫਰਕ ਨਾ ਪੈਂਦਾ। ਤਾਂ ਇੱਕ ਦਿਨ ਉਹਨੂੰ ਕਹਿਣ ਲੱਗਿਆ ਜੱਟ ਸੁਨਿਆਰ ਨੂੰ, ਕਹਿੰਦਾ ਮਹੀਨਾ ਦਿਨਾ ਤੈਨੂੰ, ਕਰ ਲੈ ਜਿੰਨੀਆਂ ਟਿੱਚਰਾਂ ਕਰਨੀਆਂ ਨੇ, ਫਿਰ ਤੈਨੂੰ ਮੈਂ ਕਰੂੰਗਾ ਇੱਕ ਟਿੱਚਰ, ਟਕਿਆ ਕੇ ਕਰੂੰ। ਸੁਨਿਆਰ ਕਹਿੰਦਾ ਲੈ ਇੱਕ ਦਾ ਕੀ ਹੈ, ਤੂੰ ਚਾਰ ਕਰ ਲਈਂ। ਉਹ ਕਹਿੰਦਾ ਚਾਰ ਨਹੀਂ ਕਰਦਾ, ਇੱਕੋ ਹੀ ਕਰੂੰਗਾ। ਚਲੋ ਜੀ, ਜਦੋਂ ਫਿਰ ਜੱਟ ਨੇ ਕਰੀ ਟਿੱਚਰ, ਸ ਉਹ ਮਿਸਤਰੀਆਂ ਦੇ ਵਗ ਗਿਆ, ਫੱਟੀਆਂ ਲੈ ਗਿਆ ਪਤਲੀਆਂ ਪਤਲੀਆਂ। ਉੱਥੇ ਕੋਲ ਬੈਠ ਕੇ ਉਹਨੂੰ ਕਹਿਣ ਲੱਗਿਆ ਵੀ ਜਿਹੇ ਜਿਹੇ ਬੋਤੇ ਦੇ ਪੈਰਾਂ ਪੈੜ ਹੁੰਦੀ ਹੈ ਨਾ ਬੋਤੇ ਦੀ, ਵੀ ਆਹ ਫੱਟੀਆਂ ਨੂੰ ਜੋੜ ਕੇ ਘੜ ਕੇ ਉਹੀ ਜਿਹੀਆਂ ਚਾਰ ਪੈੜਾਂ ਬਣਾ ਦੇ ਬੋਤੇ ਦੀ ਪੈੜ ਵਰਗੀਆਂ। ਕੋਲ ਬੈਠ ਕੇ ਭਾਈ ਬਣਵਾ ਲੀਆਂ, ਚਾਰ ਚਾਰ ਗਲੀਆਂ ਕਢਾ ਲੀਆਂ, ਉਹਨਾਂ 'ਚ ਰੱਸੀਆਂ ਪਾ ਲੀਆਂ। ਹੁਣ ਅੱਗੇ ਵੀ, ਹੁਣ ਵੀ ਹੈਗੇ ਨੇ ਪਿੰਡਾਂ 'ਚ ਤਾਂ, ਬਾਹਰਲੇ ਘਰ ਅੱਡ ਹੁੰਦੇ ਡੰਗਰ ਪਸ਼ੂ ਵਾਲੇ, ਅੰਦਰਲੇ ਘਰ ਅੱਡ ਹੁੰਦੇ। ਐਂ ਉਹ ਸੁਨਿਆਰ ਮੱਝ ਰੱਖਦਾ ਸੀ ਪਿੰਡਾਂ 'ਚ। ਹੁਣ ਵੀ ਤਕਰੀਬਨ ਕੋਈ ਵੀ ਕਾਸਟ ਦਾ ਬੰਦਾ, ਸਾਰੇ ਡੰਗਰ ਪਸ਼ੂ ਰੱਖਦੇ ਨੇ। ਤਾਂ ਉਹਨੇ ਵੀ ਘੋੜੀ ਰੱਖੀ ਹੋਈ ਸੀ, ਮੱਝ ਰੱਖੀ ਹੋਈ ਸੀ। ਬਾਹਰਲੇ ਘਰੇ ਬੰਨ੍ਹਿਆ ਆਉਂਦਾ, ਅੱਗੇ ਘਰ ਤਕਰੀਬਨ ਕੱਚੇ ਹੁੰਦੇ। ਰਾਤ ਨੂੰ ਸੰਨੀ ਕਰਕੇ ਖੁਰਲੀ ਭਰ ਆਉਂਦਾ ਸੁਨਿਆਰ, ਚੰਗਾ ਦਾਣਾ ਪਾ ਕੇ ਵਧੀਆ, ਤੜਕੇ ਨੂੰ ਜਾ ਕੇ ਮੱਝ ਨੂੰ ਚੋ ਲੈਂਦਾ। ਹੁਣ ਉਹਦੇ ਸਾਰੇ ਕੰਮਾਂ ਧੰਦਿਆਂ ਦਾ ਜੱਟ ਨੂੰ ਵੀ ਪਤਾ ਸੀ ਵੀ ਇੰਨੇ ਵਜੇ ਕੀ ਕਰਦਾ, ਇੰਨੇ ਵਜੇ ਕੀ ਕਰਦਾ। ਹੁਣ ਭਾਈ ਜਦੋਂ ਜੱਟ ਨੇ ਦੇਖਿਆ ਵੀ ਉਹ ਗਿਆ ਹੁਣ, ਸੰਨੀ ਸੱਪਾ ਕਰ ਗਿਆ, ਤੜਕੇ ਧਾਰ ਚੋਣ ਆਊਗਾ। ਉਹ ਤਾਂ ਲਿਜਾ ਕੇ ਸੱਬਲ, ਕੱਚੀ ਕੰਧ ਤੀ, ਉਹਨੇ ਪਾੜ ਲਾ ਲਿਆ। ਉਹਨਾਂ ਓਨੀ ਕੰਧ ਭੰਨ ਲਈ ਜਿਹਦੇ ਵਿੱਚ ਦੀ ਮੱਝ ਆਰਾਮ ਨਾਲ ਬਾਹਰ ਨਿਕਲ ਸਕੇ। ਤਾਂ ਮੱਝ ਦੇ ਚਾਰੇ ਪੈਰਾਂ ਨੂੰ ਉਹ ਫੱਟੀਆਂ ਬੰਨ੍ਹਤੀਆਂ, ਉੱਪਰ ਦੀ ਰੱਸੇ ਬੰਨ੍ਹਤੇ, ਉਹ ਜਿਹੜੇ ਬੋਤੇ ਦੀਆਂ ਪੈੜਾਂ ਕਰਾ ਕੇ ਲਿਆਇਆ ਸੀ। ਹੁਣ ਭਾਈ ਮੱਝ ਕੱਢ ਲਈ ਬਾਹਰ। ਕੱਢ ਕੇ ਉਹਨੇ ਤਾਂ ਰਾਤੋਂ ਰਾਤ, ਪਿੰਡ ਨੇੜੇ ਹੀ ਹੁੰਦੇ ਨੇ ਬਾਹਲੇ ਪਿੰਡ, ਕਿਲੋ ਕਿਲੋਮੀਟਰ 'ਤੇ ਹੀ ਹੁੰਦੇ ਨੇ, ਡੇਢ ਦੋ 'ਤੇ ਮਸਾਂ। ਉਹ ਭਾਈ ਨਾਲ ਦੇ ਪਿੰਡ 'ਚ ਗਿਆ, ਕਿਸੇ ਦੇ ਘਰੇ ਬੰਨ੍ਹਿਆ ਆਇਆ। ਉਹਨਾਂ ਨੂੰ ਕਹਿੰਦਾ ਵੀ ਆਥਣ ਤੜਕੇ ਧਾਰ ਕੱਢ ਲਿਆ ਕਰੋ, ਦੁੱਧ ਵਰਤ ਲਿਆ ਕਰੋ, ਵੀ ਜੇ ਮੈਂ ਦੁਬਾਰੇ ਫੇਰ ਆਊਂਗਾ। ਉਹ ਕਹਿੰਦੇ ਠੀਕ ਹੈ। ਹੁਣ ਭਾਈ ਤੜਕੇ ਗਿਆ ਸੁਨਿਆਰ ਧਾਰ ਚੋਣ। ਉੱਧਰੋਂ ਜੱਟ ਨੂੰ ਪਤਾ ਹੀ ਸੀ ਵੀ ਹੁਣ ਇਸ ਵੇਲੇ ਧਾਰ ਕੱਢਣਾ, ਉਹ ਵੀ ਤੁਰ ਗਿਆ। ਉਹਦੇ ਮੂਹਰ ਦੀ ਲੰਘਿਆ ਤਾਂ ਉੱਧਰੋਂ ਸੁਨਿਆਰ ਦੇਖਦਾ, ਰੋਣ ਹਾਕਾ ਹੋਇਆ ਖੜ੍ਹਾ ਉੱਥੇ, ਬੈਟਰੀਆਂ ਮਾਰ ਮਾਰ ਦੇਖਦਾ ਵੀ ਬੋਤੇ ਦੀਆਂ ਪੈੜਾਂ ਨੇ, ਵੀ ਮੇਰੀ ਮੱਝ ਨੂੰ ਕੋਈ ਬੋਤੇ 'ਤੇ ਬਿਠਾ ਕੇ ਲੈ ਗਿਆ। ਜੱਟ ਲੰਘਿਆ ਕੋਲ ਦੀ, ਉਹਨੂੰ ਕਹਿੰਦਾ ਕਿਹੜਾ ਜਾਂਦਾ ਤੂੰ? ਉਹ ਕਹਿੰਦਾ ਕਿਉਂ, ਮੈਂ ਹੀ ਆ। ਕਹਿੰਦਾ ਉਹ ਕਹਿੰਦਾ ਖੜ੍ਹੀ ਖੜ੍ਹੀ ਮੇਰੀ ਗੱਲ ਸੁਣੀ। ਕਹਿੰਦਾ ਰਾਤ ਮੇਰੀ ਮੱਝ ਨੂੰ ਕੋਈ ਬੋਤੇ 'ਤੇ ਚੜ੍ਹਾ ਕੇ ਲੈ ਗਿਆ, ਚੋਰੀ ਹੋ ਗਈ। ਉਹ ਕਹਿੰਦਾ ਤੂੰ ਟ ਟਿਕਿਆ ਰਹਿ, ਮੈਂ ਤੈਨੂੰ ਕਿੰਨੀ ਵਾਰੀ ਕਿਹਾ ਵੀ ਨਾ ਟਿੱਚਰ ਕਰਿਆ ਕਰ। ਕਹਿੰਦਾ ਮੱਝ ਕਦੇ ਬੋਤੇ 'ਤੇ ਜਾ ਸਕਦੀ ਹੈ? ਕਹਿੰਦਾ ਤੇਰਾ ਆਪਦਾ ਦਿਮਾਗ ਨਹੀਂ ਕੰਮ ਕਰਦਾ ਵੀ ਮੱਝ ਬੋਤੇ 'ਤੇ ਚੜ੍ਹ ਜੂਗੀ, ਕਿਵੇਂ ਚੜ੍ਹਾ ਕੇ ਲਿਜਾਊਗਾ? ਉਹ ਕਹਿੰਦਾ ਨਾ, ਮੈਂ ਟਿੱਚਰ ਨਹੀਂ ਕਰਦਾ। ਉਹ ਕਹਿੰਦਾ ਤੂੰ ਟਿਕਿਆ ਰਹਿ, ਤੜਕੇ ਰੱਬ ਦਾ ਨਾਂ ਤਾਂ ਕੀ ਲੈਣਾ। ਕਹਿੰਦਾ ਤੈਨੂੰ ਟਿੱਚਰ ਬਿਨਾਂ ਕੋਈ ਗੱਲ ਹੀ ਨਹੀਂ ਆਉਂਦੀ। ਉਹਨੇ ਭਾਈ ਉਹਦੀ ਗੱਲ ਨੂੰ ਅਣਸੁਣੀ ਕਰਿਆ। ਉਹ ਕਹਿੰਦਾ ਤੂੰ ਮੇਰੀ ਗੱਲ ਤਾਂ ਸੁਣ, ਆ ਤੈਨੂੰ ਪੈੜਾਂ ਦਿਖਾਵਾਂ। ਉਹ ਜੱਟ ਕਹਿੰਦਾ ਚੱਲ। ਜਦੋਂ ਦੇਖਿਆ, ਮਾਰ ਕੇ ਬੈਟਰੀ, ਕਹਿੰਦਾ ਆਹ ਦੇਖ ਪੈੜਾਂ। ਉਹ ਜੱਟ ਕਹਿੰਦਾ ਹਾਂ ਬਈ, ਪੈੜਾਂ ਤਾਂ ਬੋਤੇ ਦੀਆਂ ਹੀ ਨੇ। ਚਲੋ ਜੀ, ਜੱਟ ਉਹਨੂੰ ਕਹਿਣ ਲੱਗਿਆ ਵੀ ਕੱਢ ਘੋੜੀ, ਫਿਰ ਚੱਲੀਏ ਆਪਾਂ। ਤਾਂ ਭਾਈ ਸੁਨਿਆਰ ਨੇ ਘੋੜੀ ਕੱਢੀ, ਦੋਏ ਜਾਣੇ ਚੜ੍ਹ ਗਏ ਉੱਤੇ। ਚੜ੍ਹ ਕੇ ਜਦੋਂ ਜਾਣ ਲੱਗੇ, ਉਸੇ ਪਿੰਡ 'ਚ ਵਗ ਗਏ। ਉਸੇ ਪਿੰਡ 'ਚ ਜਾ ਕੇ ਉਹਨੂੰ ਤਾਂ ਬਾਹਰ ਬਿਠਿਆ ਤਾ ਫਿਰਨੀ 'ਤੇ। ਉਹਨੂੰ ਕਹਿੰਦਾ ਤੂੰ ਤਾਂ ਇੱਥੇ ਬੈਠ, ਵੀ ਮੈਂ ਸਾਨੂੰ ਜੱਟਾਂ ਨੂੰ ਜੱਟ ਜਾਣਦੇ ਹੁੰਦੇ ਨੇ, ਵੀ ਮੈਂ ਪਿੰਡ 'ਚ ਪਤਾ ਕਰਕੇ ਆਉਣਾ। ਹੁਣ ਪਿੰਡਾਂ ਨੂੰ ਦੋ ਤਿੰਨ ਰਾਹ ਲੱਗੇ ਹੁੰਦੇ ਨੇ। ਭਾਈ ਉਹਨੂੰ ਤਾਂ ਕਹਿੰਦਾ ਇੱਥੇ ਨਿਗਾਹ ਰੱਖੀ, ਉੱਧਰ ਨਿਗਾਹ ਰੱਖੀ, ਇੱਧਰ ਨਿਗਾਹ ਰੱਖੀ, ਕੋਈ ਮੱਝ ਬਾਹਰ ਕੱਢਦਾ ਨਾ ਦਿਸੇ ਤੈਨੂੰ, ਪਿੰਡ 'ਚੋਂ ਲਿਜਾਂਦਾ ਹੋਵੇ ਕੋਈ, ਵੀ ਸਿਆਣ ਲਈ ਉਹਦੀ। ਉਹ ਕਹਿੰਦਾ ਠੀਕ ਹੈ। ਭਾਈ ਫੜ ਕੇ ਉਹ ਤੋਂ ਘੋੜੀ ਪਿੰਡ ਦੇ ਵਿੱਚ ਦੀ ਹੁੰਦਾ ਹੋਇਆ, ਉਹ ਤਾਂ ਉੱਥੇ ਜਾ ਵੱਜਿਆ ਆਪਦੇ ਪਿੰਡ, ਸੁਨਿਆਰਿਆਂ ਦੇ ਘਰੇ ਆ ਗਿਆ, ਸੁਨਿਆਰੀ ਲਵੇ।
ਉਹ ਕਹਿਣ ਲੱਗੀ, ਮੱਝ ਮਿਲ ਗਈ ਜੀ? ਕਹਿੰਦਾ, ਕਿੱਥੋਂ ਥਿਆਈ ਹੈ ਮੱਝ? ਕਹਿੰਦਾ, ਮੈਂ ਤਾਂ ਉੱਥੇ, ਕਹਿੰਦਾ, ਕਿਸੇ ਦੇ ਬੰਨੀਆਂ ਹੋਈਆਂ ਨੇ ਪੰਦਰਾਂ ਵੀਹ ਮੱਝਾਂ, ਉਹ ਕਹਿੰਦੇ ਨੇ ਵੀ ਜਿਹੜੀ ਤੁਹਾਡੀ ਮੱਝ ਹੈ ਭਾਈ ਸਿਆਣ ਕੇ ਲੈ ਜਾਓ। ਕਹਿੰਦਾ, ਸੁਨਿਆਰ ਨੂੰ ਹੁਣ ਪਤਾ ਨਹੀਂ ਵੀ ਕਿਹੜੀ ਮੈਂਸ ਹੈ ਸਾਡੀ। ਕਹਿੰਦਾ ਵੀ ਮੈਂ ਤਾਂ ਜਾਣਦਾ ਹੀ ਕੀ ਆ, ਵੀ ਜੇ ਤੂੰ ਸਿਆਣ ਲੇਂਗੀ ਤਾਂ ਤਾਂ ਲੈਣ ਆਇਆ ਤੈਨੂੰ। ਉਹ ਕਹਿੰਦੀ, ਹਾਂ ਲੈ, ਮੈਂ ਤਾਂ, ਕਹਿੰਦੀ, ਮਿੰਟ 'ਚ ਸਿਆਣ ਲੂੰਗੀ। ਕਹਿੰਦਾ, ਬਹਿ ਜਾ ਫਿਰ ਘੋੜੀ 'ਤੇ। ਬਿਠਾ ਲਈ। ਬਿਠਾ ਕੇ ਭਾਈ ਉਹਨਾਂ ਦੇ ਘਰੇ ਹੀ ਲੈ ਗਿਆ ਜਿੱਥੇ ਮੱਝ ਸੀ। ਲੱਗਿਆ ਹੋਇਆ ਤਾਂ ਜਾ ਕੇ ਉਹਨਾਂ ਨੂੰ ਪਹਿਲਾਂ ਕਹਿ ਕੇ ਆਇਆ ਤੀ ਵੀ ਤੁਸੀਂ ਖੀਰ ਬਣਾ ਕੇ ਰੱਖਿਓ ਇਕੱਲੇ ਆ ਮੱਝ ਦੇ ਦੁੱਧ ਦੀ। ਉਹਨਾਂ ਨੇ ਜਾਂਦਿਆਂ ਨੂੰ ਸਬਜ਼ੀ ਭਾਜੀ ਬਣਾਈ ਹੋਈ, ਖੀਰ ਬਣਾ ਲਈ। ਜਾ ਕੇ ਉਹਨੂੰ ਕਹਿਣ ਲੱਗਿਆ ਸੁਨਿਆਰੀ ਨੂੰ, ਕਹਿੰਦਾ ਵੀ ਚਾਰ ਕੁ ਰੋਟੀਆਂ ਪਕਾ। ਭਾਈ ਉਹਨੇ ਆਟਾ ਗੁੰਨਿਆ, ਰੋਟੀ ਪਕਾਈ। ਉਹਨੂੰ ਕਹਿੰਦਾ, ਤੂੰ ਤਾਂ ਹਲੇ ਇੱਥੇ ਬੈਠ ਵੀ ਮੈਂ ਉਹਨੂੰ ਦੇਖਦਾ ਉਹ ਕਿੱਥੇ ਹੈਗਾ, ਵੀ ਨਾਲੇ ਉਹ ਟਾਈਮ ਹੋ ਗਿਆ ਰੋਟੀ ਦਾ, ਉਹਨੂੰ ਰੋਟੀ ਰੂਟੀ ਖਵਾ ਦਾਂ। ਭਾਈ ਪਾ ਕੇ ਰੋਟੀ ਲੈ ਗਿਆ ਡੋਲੂ 'ਚ, ਖੀਰ ਪਾ ਕੇ ਲੈ ਗਿਆ, ਕੌਲੀ ਸਬਜ਼ੀ ਦੀ ਲੈ ਗਿਆ, ਫੁਲਕੇ ਲੈ ਗਿਆ, ਲੱਸੀ ਲੈ ਗਿਆ ਨਾਲ। ਜਦੋਂ ਗਿਆ, ਉਹਨੂੰ ਕਹਿੰਦਾ ਵੀ ਲੈ ਮੱਝ ਤਾਂ ਕੋਈ ਪਤਾ ਜਿਹਾ ਲੱਗਿਆ ਨਹੀਂ, ਤੂੰ, ਕਹਿੰਦਾ, ਰੋਟੀ ਤਾਂ ਖਾ। ਤਾਂ ਭਾਈ ਜਦੋਂ ਉਹਨੇ ਖਾਧੀ ਰੋਟੀ, ਫੁਲਕਾ ਚੱਕਿਆ, ਉਹ ਖਾ ਕੇ ਮੂੰਹ 'ਚ ਪਾ ਕੇ ਬੁਰਕੀ, ਕਹਿੰਦਾ ਵੀ ਇਹ ਤਾਂ ਮੇਰੇ ਘਰ ਵਾਲੀ ਦੇ ਹੱਥਾਂ ਦੀਆਂ ਰੋਟੀਆਂ ਨੇ। ਤਾਂ ਜੱਟ ਉਹਨੂੰ ਕਹਿਣ ਲੱਗਿਆ, ਉਹ ਤੂੰ ਖਾ ਲੈ, ਖਾ ਲੈ, ਤੈਨੂੰ ਟਿੱਚਰ ਬਿਨਾਂ ਕੋਈ ਗੱਲ ਹੀ ਨਹੀਂ ਆਉਂਦੀ, ਤੇਰੇ ਘਰ ਵਾਲੀ ਉਰੇ ਕਿੱਥੋਂ ਆ ਗਈ? ਚਲੋ ਜੀ, ਖਾ ਕੇ ਜਦੋਂ ਉਹ ਲੱਗਿਆ ਖੀਰ ਖਾਣ, ਉਹ ਖੀਰ ਖਾ ਕੇ ਕਹਿੰਦਾ, ਇਹ ਤਾਂ ਮੇਰੀ ਸਾਡੀ ਮੱਝ ਦੇ ਦੁੱਧ ਦੀ ਖੀਰ ਹੈ। ਉਹ ਕਹਿਣ ਲੱਗਿਆ ਫੇਰ ਜੱਟ, ਕਹਿੰਦਾ, ਤੈਨੂੰ ਸ਼ਰਮ ਨਹੀਂ ਆਉਂਦੀ, ਮੈਂਸ ਤੇਰੀ ਖੋ ਗਈ, ਉਹਨੂੰ ਭਾਲਦੇ ਫਿਰਦੇ ਤੂੰ ਟਿੱਚਰਾਂ ਹੀ ਕਰੀ ਜਾਂਦਾ। ਭਾਈ ਉਹ ਕਹਿਣ ਲੱਗਿਆ ਵੀ ਮੈਂ ਤਾਂ ਹੁਣ ਥਾਣੇ ਇਤਲਾਹ ਦਿੰਨਾ। ਜੱਟ ਕਹਿੰਦਾ, ਠੀਕ ਹੈ, ਥਾਣੇ ਇਤਲਾਹ, ਆਪਾਂ ਮੈਂ ਵੀ ਚੱਲਦਾ ਤੇਰੇ ਨਾਲ, ਆਪਾਂ ਦਿੰਨੇ ਹਾਂ। ਭਾਈ ਉੱਧਰੋਂ ਤਾਂ ਉਹਨਾਂ ਨੂੰ ਕਹਿ ਤਾ ਵੀ ਮੁੰਡੇ ਨੂੰ ਵੀ ਇਹਨੂੰ ਇਹਦੇ ਸੁਨਿਆਰ ਦੇ ਘਰ ਵਾਲੀ ਤੀ ਜਿਹੜੀ, ਵੀ ਇਹਨੂੰ ਇਹਦੇ ਘਰੇ ਛੱਡ ਆਇਓ ਸਾਡੇ ਪਿੰਡ। ਚਲੋ ਜੀ, ਉਹ ਤਾਂ ਉਹਨੂੰ ਉੱਥੇ ਛੱਡ ਆਏ। ਤਾਂ ਫਿਰ ਆਪ ਗਏ। ਗਏ ਜਦੋਂ ਘਰੇ ਜਾ ਕੇ, ਥਾਣਾ ਪੈਂਦਾ ਤੀ ਪਿੰਡ ਦੇ ਦੂਜੇ ਪਾਸੇ। ਉਹਨੂੰ ਕਹਿਣ ਲੱਗਿਆ ਵੀ ਤੂੰ ਐਂ ਕਰ ਵੀ ਰਾਹ 'ਚ ਆਪਾਂ ਨੂੰ ਭੁੱਖ ਲੱਗੂਗੀ, ਆਪਾਂ ਆਟਾ ਚੱਕ ਲੈਂਦੇ ਹਾਂ ਕੋਲੇ, ਵੀ ਕਿਸੇ ਤੋਂ ਲਹਾ ਲਾਂਗੇ ਰੋਟੀਆਂ। ਅੱਗੇ ਲੋਕ ਐਂ ਲਾਹ ਕੇ ਦੇ ਦਿੰਦੇ ਹੁੰਦੇ ਪਿੰਡਾਂ 'ਚ, ਕੋਈ ਜਾਂਦਾ ਨਾ ਐਂ ਯਾਤਰੀ, ਪੈਦਲ ਜਾਂਦੇ ਹੁੰਦੇ, ਫਿਰ ਉਹ ਕਿਸੇ ਨਾ ਕਿਸੇ ਦੇ ਘਰੇ ਰੋਟੀ ਖਾ ਲੈਂਦੇ, ਆਟਾ ਵੀ ਚੱਕ ਕੇ ਲੈ ਜਾਂਦੇ ਘਰੋਂ ਵੀ ਚੱਲ ਅਗਲੇ ਤੋਂ ਪਕਵਾ ਲਾਂਗੇ। ਤਾਂ ਭਾਈ ਜਦੋਂ ਲੰਘੇ ਇੱਕ ਅੱਧਾ ਪਿੰਡ ਜਾ, ਉਹਨੂੰ ਕਹਿਣ ਲੱਗਿਆ ਸੁਨਿਆਰ, ਕਹਿੰਦਾ ਵੀ ਮੈਨੂੰ ਤਾਂ ਭੁੱਖ ਲੱਗੀ ਹੈ, ਮੈਂ ਤਾਂ ਆਹ ਪਿੰਡ 'ਚ, ਕਹਿੰਦਾ, ਰੋਟੀ ਖਾ ਕੇ ਆਉਣਾ, ਸੁਨਿਆਰਾਂ ਦੇ ਜਾਂਦਾ।
ਭਾਈ ਉਹ ਕਹਿੰਦਾ, ਚੱਲ ਤੂੰ ਸੁਨਿਆਰਾਂ ਦੇ ਵਗ ਜਾ, ਕਹਿੰਦਾ ਮੈਂ ਵੀ ਕਿਸੇ ਜੱਟਾਂ ਦੇ ਖਾ ਲੂੰਗਾ। ਭਾਈ ਵਗ ਗਏ। ਉਹ ਜਿਹੜਾ ਜੱਟਾਂ ਦੇ ਗਿਆ ਉਹ ਜੱਟ, ਭਾਈ ਬੁੜੀ ਰੋਟੀਆਂ ਪਕਾਈ ਜਾਂਦੀ ਹੈ ਬਾਜਰੇ ਦੀਆਂ। ਅੱਗੇ ਬਾਜਰੇ ਹੁੰਦੇ ਜੱਟਾਂ ਦੇ, ਕਣਕ ਤਾਂ ਬਹੁਤ ਘੱਟ ਹੀ ਹੁੰਦੀ ਸੀ। ਤਾਂ ਜੱਟ ਨੇ ਕੀ ਕਰਿਆ, ਉਹਨੂੰ ਆਟਾ ਫੜਾਤਾ, ਕਹਿੰਦਾ ਬੇਬੇ, ਕਹਿੰਦਾ ਚਾਰ ਰੋਟੀਆਂ ਮੇਰੀਆਂ ਵੀ ਲਾਹ ਦੀਂ। ਜਦੋਂ ਭਾਈ ਬੁੜੀ ਨੇ ਦੇਖਿਆ ਵੀ ਕਣਕ ਦਾ ਆਟਾ, ਉਹਨੂੰ ਬਿਠਾਤਾ ਮੰਜੇ 'ਤੇ, ਕਹਿੰਦੀ ਬਹਿ ਜਾ। ਉਹਨੇ ਕੀ ਕਰਿਆ ਬੁੜੀ ਨੇ, ਚਾਰ ਰੋਟੀਆਂ ਬਾਜਰੇ ਦੀਆਂ ਚੱਕੀਆਂ, ਉੱਤੇ ਸਾਗ ਧਰ ਕੇ ਜੱਟ ਨੂੰ ਫੜਾਤੀਆਂ, ਨਾਲੇ ਉਹਨੂੰ ਟਿੱਚਰ ਕਰ ਗਈ। ਉਹਨੂੰ ਕਹਿਣ ਲੱਗੀ, ਲੈ ਵੇ ਪੁੱਤ ਸਦਾਗਰਾ, ਕਣਕ ਤੋਂ ਬਣ ਗਿਆ ਬਾਜਰਾ। ਭਾਈ ਉਹ ਤਾਂ ਝਾਕੇ ਜੱਟ ਤਾਂ ਕਹਿੰਦਾ ਇਹ ਵੀ ਸੁਨਿਆਰ ਨਾਲ ਦੀ ਹੋਈ ਨਿਕਲ ਗਈ, ਕਹਿੰਦਾ ਬਹੁਤ ਤੇਜ਼ ਹੈ, ਕਹਿੰਦਾ ਇਹਨੇ ਤਾਂ ਉਦੋਂ ਵੀ ਵੱਡੀ ਟਿੱਚਰ ਕਰਤੀ ਮੈਨੂੰ ਵੀ ਕਣਕ ਤੋਂ ਹੀ ਬਾਜਰਾ ਬਣਾਤਾ। ਖਾ ਲੀਆਂ। ਖਾ ਕੇ ਰੋਟੀਆਂ ਉਹਨੂੰ ਕਹਿੰਦੀ, ਕਹਿਣ ਲੱਗਿਆ ਵੀ ਬੇਬੇ ਤੁਹਾਡੇ ਤਾਂ ਕੋਈ ਡੰਗਰ ਪਸ਼ੂ ਜਿਹਾ ਮੈਨੂੰ ਦੀਂਦਾ ਨਹੀਂ, ਆਹ ਛੰਨਾ ਫੜਾਈ, ਮੈਂ ਲੱਸੀ ਪੀ ਆਵਾਂ ਗੁਆਂਢੀਆਂ ਦੇ। ਭਾਈ ਬੁੜੀ ਨੇ ਐਡਾ ਸਾਰਾ ਚੱਕ ਕੇ ਟੋਕਰੇ ਚੋਂ ਛੰਨਾ ਫੜਾਤਾ। ਹੁਣ ਉਹ ਲੈ ਕੇ ਛੰਨਾ ਬਾਹਰ ਨਿਕਲ ਗਿਆ, ਕਹਿੰਦਾ ਇਹਦੀ ਬਿੜੀ ਲਾਹਾਂ। ਉਹ ਹੁਣ ਗਾਹਾਂ ਪਿੰਡ 'ਚ ਜਾਂਦਾ ਵੀ ਜਿੱਥੇ ਤੌੜੇ ਤੂੜੇ ਜੇ ਦਿਸਣ, ਉਹ ਘੁਮਿਆਰਾਂ ਦਾ ਘਰ ਹੋਊਗਾ। ਚਲੋ ਜੀ, ਹਿਸਾਬ ਕਿਤਾਬ ਜਿਹਾ ਲਾ ਕੇ ਅਸੀਂ ਘੁਮਿਆਰਾਂ ਦਾ ਘਰ ਆ ਗਿਆ, ਜਾ ਵੜਿਆ। ਅੱਗੇ ਡਬਲੀ ਪੈਸੇ ਹੁੰਦੇ, ਗਲੀ ਵਾਲੇ ਪੈਸੇ ਹੁੰਦੇ। ਉਹ ਉਹਨੂੰ ਕਹਿਣ ਲੱਗਿਆ ਜਾ ਕੇ ਘੁਮਿਆਰ ਨੂੰ, ਕਹਿੰਦਾ ਵੀ ਆਹ ਫੜ ਦੋ ਰੁਪਈਏ। ਡਬਲੀ ਪੈਸੇ ਦੇ ਕੇ ਦੋ, ਉਹ ਤੋਂ ਇੱਕ ਠੂਠਾ ਖਰੀਦ ਲਿਆਇਆ ਐਡਾ ਸਾਰਾ। ਲਿਆ ਕੇ ਆ ਕੇ ਘਰੇ ਬੁੜੀ ਨੂੰ ਫੜਾਤਾ। ਬੁੜੀ ਝਾਕਣ ਲੱਗੀ ਉਹਦੇ ਮੂੰਹ ਕੰਨੀ। ਉਹਨੂੰ ਕਹਿੰਦਾ ਕਿ ਲੈ ਮਾਤਾ, ਤੂੰ ਸੱਚੀ ਮੈਂ ਝੂਠਾ, ਛੰਨੇ ਤੋਂ ਬਣ ਗਿਆ ਠੂਠਾ। ਭਾਈ ਬੁੜੀ ਤਾਂ ਪਾਵੇ ਰੌਲਾ, ਵੇ ਤੂੰ ਮੇਰਾ ਐਡਾ ਛੰਨਾ ਤੀ ਠਿੱਕ ਵਰਗਾ ਕਿੱਥੇ ਸਿੱਟਿਆ ਆ ਵੇ ਤੂੰ ਕਿੱਥੇ। ਉਹ ਕਹਿੰਦਾ ਜਿਵੇਂ ਮੇਰਾ ਕਣਕ ਦਾ ਆਟਾ ਬਾਜਰਾ ਬਣ ਗਿਆ ਤੀ, ਛੰਨੇ ਦਾ ਠੂਠਾ ਬਣ ਗਿਆ, ਕਹਿੰਦਾ ਹੁਣ ਮੈਂ ਕੀ ਕਰਾਂ? ਕਹਿੰਦਾ ਤੇਰੇ ਸਾਹਮਣੇ ਆਟਾ ਨਹੀਂ ਬਦਲਿਆ, ਐਂ ਕਹਿੰਦਾ ਠੂਠਾ ਬਦਲ ਗਿਆ। ਹੁਣ ਭਾਈ ਉੱਧਰੋਂ ਸੁਨਿਆਰ ਲਵੇ ਵਗ ਗਿਆ। ਉਹਨੂੰ ਕਹਿਣ ਲੱਗਿਆ ਫੇਰ, ਕਹਿੰਦਾ ਵੀ ਚੱਲੀਏ ਥਾਣੇ? ਉਹ ਕਹਿੰਦਾ ਵੀ ਹਾਂ ਚੱਲ। ਉਹਨੂੰ ਕਹਿੰਦਾ ਚੱਲ ਆਪਾਂ ਘਰ ਨੂੰ ਚੱਲਦੇ ਹਾਂ, ਕਹਿੰਦਾ ਮੈਨੂੰ ਲੱਗਦਾ ਮੈਂਸ ਤੇਰੀ ਘਰੇ ਆ ਗਈ। ਉਹ ਕਹਿੰਦਾ ਤੈਨੂੰ ਕੀ ਪਤਾ ਕਿਵੇਂ ਆ ਗਈ ਮੈਂਸ ਮੇਰੀ ਘਰੇ, ਮੈਂ ਤਾਂ ਥਾਣੇ 'ਚ ਇਤਲਾਹ ਦੇਊਂ। ਉਹ ਕਹਿੰਦਾ ਓਏ ਆ ਜਾ, ਮੈਨੂੰ ਸੁਨੇਹਾ ਆਇਆ ਵੀ ਤੇਰੀ ਮੱਝ ਘਰੇ ਐ, ਇੱਥੇ ਆ ਗਈ। ਜਦੋਂ ਘਰੇ ਗਿਆ, ਜਾ ਕੇ ਘਰ ਵਾਲੀ ਨੂੰ ਕਹਿੰਦਾ, ਕਿੱਥੇ ਮੱਝ? ਕਹਿੰਦੀ, ਨਾ ਮੱਝ ਕਿੱਥੇ ਆ? ਕਹਿੰਦੀ, ਮੱਝ ਤਾਂ ਆਈ ਹੋਈ ਨਹੀਂ ਇੱਥੇ, ਆਈ ਹੋਈ ਨਹੀਂ। ਭਾਈ ਉੱਧਰੋਂ ਉੱਥੇ ਪਿੰਡ ਸੁਨੇਹਾ ਲਾਤਾ ਉਹਨੇ ਜੱਟ ਨੇ ਵੀ ਆ ਮੈਂਸ ਉਰੇ ਛੱਡ ਜੋ। ਉਹ ਭਾਈ ਮੁੰਡੇ ਮੱਝ ਲਿਆਏ, ਲਿਆ ਕੇ ਉਹਦੇ ਬਾਰ 'ਚ ਖੜ੍ਹਾਤੀ ਉਹਦੇ ਮੂਹਰੇ। ਉਹਨੂੰ ਕਹਿੰਦਾ, ਅੱਜ ਤੋਂ ਬਾਅਦ ਕਰੇਂਗਾ ਟਿੱਚਰ? ਉਹ ਕਹਿੰਦਾ, ਨਾ, ਹੁਣ ਨਹੀਂ ਕਰਦਾ। ਕਹਿੰਦਾ, ਤੈਂ ਤਾਂ ਇੱਕੋ ਹੀ ਕਰਤੀ, ਜਿਵੇਂ ਕਹਿੰਦਾ ਤੀ ਇੱਕੋ ਹੀ ਕਰੂੰ, ਟਕਿਆ ਕੇ ਕਰੂੰ। ਕਹਿੰਦਾ, ਅੱਜ ਤੋਂ ਤੈਨੂੰ ਕੰਨਾਂ ਨੂੰ ਹੱਥ ਲਾ ਲੈ, ਕਹਿੰਦਾ ਤੈਨੂੰ ਟਿੱਚਰ ਨਹੀਂ ਕਰੂੰਗਾ। ਇੰਨੀ ਕੁ ਬਾਤ ਜੀ, ਧੰਨਵਾਦ।